ਐਲਾਂਟੇ ਜਾ ਕੇ ਆਉਂਦੇ ਆ, ਚਲ ਉਧਰ ਕੌਫੀ ਪੀਂਦੇ ਆ, ਫਿਰ ਅਗਲੀ ਔਖੀ ਆਊਗੀ। ਮਰਜ਼ੀ ਹੈ ਤੁਹਾਡੀ। ਹੁਣ ਨਜ਼ਾਰੇ ਲੈ ਲਓ, ਅਗਲੀ ਜ਼ਿੰਦਗੀ ਔਖੀ ਹੈ। ਹੁਣ ਥੋੜ੍ਹਾ ਜਿਹਾ ਮਿਹਨਤ ਕਰ ਲਓਗੇ, ਸਾਰੀ ਜ਼ਿੰਦਗੀ ਸੌਖੀ ਹੈ, ਤੁਹਾਡੇ ਤੇ ਹੈ। ਸੋ ਹੋਰ ਕਿਸੇ ਦੀ ਪਰਵਾਹ ਨਹੀਂ ਕਰਨੀ, ਲੋਕਾਂ ਦੀ ਪਰਵਾਹ ਨਹੀਂ ਕਰਨੀ। ਉਹਨਾਂ ਤਾਨੇ ਮਿਹਣੇ ਮਾਰਨੇ ਹੁੰਦੇ ਆ, ਨੁਕਸ ਕੱਢਣੇ ਹੁੰਦੇ ਉਹਨਾਂ ਨੇ। ਰਿਸ਼ਤੇਦਾਰ ਹੋਣਗੇ ਤੁਹਾਡੇ, ਜਿਹੜੇ ਤੁਹਾਡੇ ਮਾਂ ਪਿਓ ਨੂੰ ਕਹਿਣਗੇ ਇਹ ਨਾ ਨਾ ਇਹ ਤਾਂ ਲੱਥ ਨਿਕਲਿਆ, ਇਹ ਨਹੀਂ ਕੁਛ ਕਰਦਾ। ਤੇ ਜਦੋਂ ਉਸ ਨੂੰ ਨੌਕਰੀ ਮਿਲ ਜਾਂਦੀ ਹੈ, ਫਿਰ ਸਿੰਧੀ ਸਵੀਟ ਵਾਲਿਆਂ ਦੇ ਡੱਬੇ ਚੱਕੀ ਫਿਰਦੇ ਹੁੰਦੇ ਆ ਉਹ ਉਹੀ ਰਿਸ਼ਤੇਦਾਰ, ਭਾਈ ਸਾਡੇ ਵਾਲੇ ਮੁੰਡੇ ਨੂੰ ਵੀ ਦੱਸ ਦੇ ਕਿਹੜੇ ਪੇਪਰ ਦਿੱਤੇ ਸੀ। ਇਹ ਚੜ੍ਹਦੇ ਨੂੰ ਸਲਾਮਾਂ ਨੇ। ਸੋ ਆਪਣੇ ਆਪ 'ਚ ਵਿਸ਼ਵਾਸ ਰੱਖਿਓ। ਨੁਕਸ ਕੱਢਣਾ ਤਾਂ ਉਹ ਤਾਂ ਨੈਗੇਟਿਵ ਨੇ, ਉਹ ਤਾਂ ਹਰ ਗੱਲ ਤੇ ਨੈਗੇਟਿਵਿਟੀ ਆਉਣੀ ਉਹਨਾਂ ਨੂੰ ਤਾਂ ਉਧਰੋਂ। ਇੱਕ ਬੰਦਾ ਸੀਗਾ, ਉਹਨੂੰ ਬੜਾ ਹਰ ਗੱਲ 'ਚ ਨੁਕਸ ਕੱਢਦਾ ਸੀ, ਹਰ ਗੱਲ 'ਚ ਨੈਗੇਟਿਵ ਗੱਲ ਕਰਦਾ ਸੀ। ਉਹਦੇ ਯਾਰ ਦੋਸਤ ਵੀ ਬਹੁਤ ਦੁਖੀ ਸੀ, ਯਾਰ ਹਰ ਗੱਲ 'ਚ ਨੈਗੇਟਿਵਿਟੀ। ਉਹ ਕਿਤੇ ਉਹਦੇ ਯਾਰਾਂ ਦੋਸਤਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ ਕੁੱਤਾ। ਲੈ ਕਹਿੰਦੇ ਇਹਦੇ ਚੋਂ ਨੁਕਸ ਨਹੀਂ ਕੱਢ ਸਕਦਾ ਉਹ। ਉਹਨੂੰ ਬੁਲਾ ਲਿਆ, ਛੱਪੜ ਦੇ ਇੱਧਰਲੇ ਪਾਸੇ ਕੁੱਤਾ ਛੱਡਿਆ, ਕੁੱਤਾ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ। ਕਹਿੰਦੇ ਹਾਂ ਵੀ ਦੱਸ ਇਹਦੇ ਬਾਰੇ ਕੀ ਕਹਿਣਾ ਚਾਹੇਗਾ? ਕਹਿੰਦਾ ਮੈਂ ਸਮਝ ਗਿਆ, ਤਾਂ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਕੱਢਤਾ ਨੁਕਸ ਉਹਨੇ, ਫੇਰ ਨੈਗੇਟਿਵਿਟੀ ਉਹਨੇ ਨੰਨਾ ਪਾਉਣਾ ਹੀ ਪਾਉਣਾ ਮਤਲਬ। ਸੋ ਇਹੋ ਜਿਹਿਆਂ ਤੋਂ ਬਚ ਬਚ ਕੇ ਹੀ ਰਿਹਾ ਕਰੋ। ਇਹੋ ਜਿਹਿਆਂ ਦੀ ਸੰਗਤ ਜਿਹੜੀ ਉਹ ਤੁਹਾਨੂੰ ਵੀ ਫਿਰ ਡੀਮੋਰਲਾਈਜ਼ ਕਰ ਦਿੰਦੀ ਹੈ। ਪੋਜ਼ਿਟਿਵ ਮਾਈਂਡ ਨਾਲ ਰਹੋ ਜ਼ਿੰਦਗੀ 'ਚ। ਜ਼ਿੰਦਗੀ ਬਹੁਤ ਖੂਬਸੂਰਤ ਹੈ, ਪਲ ਪਲ ਜਿਉ। ਔਰ ਬਹੁਤ ਤੁਸੀਂ ਕਿਸਮਤ ਵਾਲੇ ਹੋ ਕਿ ਤੁਹਾਡੇ ਕੋਲ ਇੰਨੇ ਵਧੀਆ ਟੀਚਰ ਨੇ, ਇੰਨਾ ਵਧੀਆ ਇਨਫਰਾਸਟ੍ਰਕਚਰ ਹੈ, ਇੰਨੇ ਵਧੀਆ ਤੁਹਾਡੇ ਗਾਈਡ ਨੇ, ਕੋਚ ਨੇ, ਤਾਂ ਤੁਸੀਂ ਤਾਂ ਕਾਮਯਾਬੀ ਬਹੁਤ ਆਸਾਨੀ ਨਾਲ ਪਾ ਸਕਦੇ ਹੋ। ਤੁਸੀਂ ਉਹਨਾਂ ਬਾਰੇ ਸੋਚੋ ਜਿਹੜੇ ਸਟਰੀਟ ਲਾਈਟਾਂ 'ਚ ਪੜ੍ਹ ਕੇ ਵੀ ਕਾਮਯਾਬ ਹੋਏ ਨੇ, ਜਾਂ ਜਿਨ੍ਹਾਂ ਦੇ ਘਰੇ ਫੀਸ ਦੇਣ ਨੂੰ ਪੈਸੇ ਹੈ ਨਹੀਂ, ਉਹ ਐਕਸਟਰਾ ਕੰਮ ਕਰਦੇ ਆ, ਓਵਰ ਟਾਈਮ ਲਾ ਕੇ ਫੀਸਾਂ ਭਰਦੇ ਆ। ਸੋ ਪਰ ਉਹਨਾਂ ਦੇ ਫਿਰ ਇਹ ਗੱਲ ਹੁੰਦੀ ਹੈ ਉਹਨਾਂ ਦਿਲ 'ਚ ਕਿ ਮੈਂ ਕਿਤਾਬਾਂ ਰਾਹੀਂ ਜਾਂ ਮੈਂ ਪੜ੍ਹ ਕੇ ਆਪਣੀ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ। ਜਦੋਂ ਤੁਹਾਨੂੰ ਸੌਖੀ ਲਾਈਫ ਮਿਲਦੀ ਹੈ, ਉਦੋਂ ਤੁਸੀਂ ਮਿਹਨਤ ਛੱਡ ਜਾਂਦੇ ਹੋ।
ਇੱਕ ਬੰਦਾ ਸੀ, ਉਹਦਾ ਬੇਟਾ ਜਿਹੜਾ ਨਲਾਇਕ ਸੀ, ਕਮਾਉਂਦਾ ਨਹੀਂ ਸੀ। ਉਹ ਬੰਦਾ ਮੰਜੇ ਤੇ ਪੈ ਗਿਆ, ਬੈੱਡ ਤੇ ਪੈ ਗਿਆ। ਕਹਿੰਦਾ ਮੈਂ ਸਾਰੀ ਜ਼ਮੀਨ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਲਾਉਂਗਾ, ਬਸ਼ਰਤੇ ਕਿ ਇਹ ਜਿਹੜਾ ਨਲਾਇਕ ਮੁੰਡਾ ਮੇਰਾ ਇਹ ਸੌ ਰੁਪਇਆ ਕਮਾ ਕੇ ਲਿਆਵੇ। ਉਹਦੇ ਰਿਸ਼ਤੇਦਾਰ ਇਕੱਠੇ ਹੋ ਗਏ, ਲੋਕ ਇਕੱਠੇ ਹੋ, ਕਹਿੰਦੇ ਯਾਰ ਤੇਰਾ ਬਾਪੂ ਜਿੱਦੀ ਹੈ, ਸਾਰੀ ਜਾਇਦਾਦ ਚਲੀ ਜਾਊਗੀ ਤੇ ਤੂੰ ਕਮਾ ਲਿਆ ਸੌ ਰੁਪਇਆ। ਉਹਨੂੰ ਕੰਮ ਕਰਨ ਦੀ ਆਦਤ ਹੈ ਨਹੀਂ ਸੀ। ਜਦੋਂ ਤੁਸੀਂ ਆਪ ਮਿਹਨਤ ਕਰਦੇ ਹੋ ਨਾ, ਉਹਦੀ ਵੈਲਿਊ ਕੀ ਹੁੰਦੀ ਆ, ਅੱਜ ਜਰਾ ਸੁਣਿਓ। ਭੇਜਤਾ ਰਿਸ਼ਤੇਦਾਰਾਂ ਨੇ, ਉਹ ਕਿਸੇ ਤੋਂ ਉਧਾਰ ਫੜ ਲਿਆ ਸੌ ਰੁਪਇਆ, ਕੰਮ ਨਹੀਂ ਕੀਤਾ, ਸੌ ਰੁਪਇਆ ਉਧਾਰ ਫੜ ਲਿਆ, ਲਿਆ ਕੇ ਆਪਣੇ ਬਾਪੂ ਨੂੰ ਫੜਾਤਾ। ਬਾਪੂ ਨੇ ਮੰਜੇ ਤੇ ਪਏ ਪਏ ਨੇ ਉਹਦੇ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤੇ। ਉਹ ਐਦਾਂ ਖੜਾ ਰਿਹਾ, ਦੱਸੋ ਬਾਪੂ ਜੀ ਹੁਣ ਕੀ ਕਰਾਂ? ਕਹਿੰਦੇ ਸੌ ਹੋਰ ਕਮਾ ਕੇ ਲਿਆ ਅੱਜ ਫਿਰ। ਅਗਲੇ ਦਿਨ ਹੁਣ ਉਧਾਰ ਰੋਜ਼ ਥੋੜੀ ਮਿਲਦੀ ਹੈ, ਪੰਜਾਹ ਰੁਪਈਆਂ ਦਾ ਕੋਈ ਬੱਲੋ ਬੁੱਲੋ ਵੇਚਤਾ ਕਮੇਟੀ ਦਾ, ਪੰਜਾਹ ਰੁਪਈਆਂ ਦਾ ਇੱਧਰ ਉੱਧਰੋਂ ਜੁਗਾੜ ਕਰ ਲਿਆ, ਸੌ ਫੇਰ ਲੈ ਆਇਆ, ਕੰਮ ਨਹੀਂ ਕੀਤਾ, ਫੇਰ ਫੜਾਤਾ, ਉਹਨੇ ਫੇਰ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤਾ, ਫੇਰ ਖੜਾ ਰਿਹਾ ਇਦਾਂ ਹੀ। ਕਹਿੰਦਾ ਦੱਸੋ ਬਾਪੂ ਜੀ ਹੁਣ? ਕਹਿੰਦਾ ਅੱਜ ਹੋਰ ਸੌ ਕਮਾ ਕੇ ਲਿਆ ਫਿਰ ਤੀਜੇ ਦਿਨ। ਹੁਣ ਹਰ ਰੋਜ਼ ਨਾ ਤਾਂ ਚੋਰੀ ਹੋਵੇ, ਹਰ ਰੋਜ਼ ਨਾ ਕੋਈ ਉਧਾਰ ਮਿਲੇ, ਸੱਚੀ ਮੁੱਚੀ ਕੰਮ ਕਰਨਾ ਪੈ ਗਿਆ। ਸੜਕ ਤੇ ਦੁਰਮਟ ਨਾਲ ਰੋੜੀ ਕੁੱਟ ਕੇ ਸੌ ਰੁਪਇਆ ਮਿਲਿਆ, ਸੌ ਰੁਪਇਆ ਲਿਆ ਕੇ ਬਾਪੂ ਨੂੰ ਫੜਾਤਾ। ਬਾਪੂ ਨੇ ਜਦੋਂ ਸੌ ਰੁਪਇਆ ਪਾੜ ਕੇ ਥੱਲੇ ਸੁੱਟਿਆ, ਉਸ ਮੁੰਡੇ ਨੇ ਕੱਲਾ ਕੱਲਾ ਟੁਕੜਾ ਥੱਲੋਂ ਚੱਕਿਆ। ਕਹਿੰਦਾ ਬਾਪੂ ਕਿਉਂ ਪਾੜੀ ਜਾਂਦਾ, ਹੱਥਾਂ ਤੇ ਛਾਲੇ ਹੋ ਗਏ ਕਮਾਉਂਦਿਆਂ ਨੂੰ। ਬਾਪੂ ਕਹਿੰਦਾ ਪੁੱਤ ਅੱਜ ਤੇਰੇ ਨੇ, ਪਹਿਲਾਂ ਦੋ ਵਾਰੀ ਪਾੜ ਕੇ ਸੁੱਟੇ ਸੀ ਨੋਟ, ਤੈਨੂੰ ਦਰਦ ਨਹੀਂ ਹੋਇਆ ਸੀ, ਅੱਜ ਤੇਰੇ ਨੇ। ਜਦੋਂ ਆਪਣੀ ਕਮਾਈ ਭੰਗ ਦੇ ਭਾਣੇ ਜਾਂਦੀ ਹੈ ਨਾ, ਫਿਰ ਦਰਦ ਹੁੰਦਾ। ਰਿਸ਼ਵਤ ਵਾਲੇ ਪੈਸਿਆਂ ਦਾ ਕਿਹੜਾ ਆਪਾਂ ਰੇਟ ਪੁੱਛਣਾ, ਆਪਾਂ ਪੈਕ ਕਰਦੇ। ਜਦੋਂ ਪੈਸੇ ਹੀ ਇੱਧਰੋਂ ਉੱਧਰੋਂ ਆਇਆ ਹੋਇਆ, ਆਪ ਕਮਾਇਆ ਹੀ ਨਹੀਂ। ਸੋ ਆਪਣੀ ਕਮਾਈ ਜਿਹੜੀ ਆ ਉਹਨੂੰ ਖਰਚਣ ਦਾ ਵੀ ਨਜ਼ਾਰਾ ਆਉਂਦਾ, ਔਰ ਇਮਾਨਦਾਰੀ ਜਿਹੜੀ ਆ ਉਹਦਾ ਆਪਣਾ ਹੀ ਮਜ਼ਾ ਹੁੰਦਾ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ। ਪਰ ਇਹ ਹੈ ਵੀ ਤੁਹਾਡੀ ਆਪਣੀ ਕਮਾਈ, ਤੁਹਾਡੀ ਮਿਹਨਤ, ਤੁਹਾਡੀ ਸੱਚਾਈ, ਉਹਨੂੰ ਲੋਕ ਯਾਦ ਰੱਖ ਲੈਂਦੇ ਆ। ਅੱਜ ਕੋਈ ਯਾਦ ਕਰਦਾ? ਕਿਸੇ ਨੇ ਪੁੱਛਿਆ ਭਗਤ ਸਿੰਘ ਹੋਰਾਂ ਦੇ ਖਾਤੇ 'ਚ ਕਿੰਨੇ ਪੈਸੇ ਸੀ? ਤੇਈ ਸਾਲ ਦੀ ਉਮਰ ਸੀ। ਅੱਜ ਜਦੋਂ ਤੱਕ ਦੁਨੀਆ ਰਹੂਗੀ ਤੇਈ ਸਾਲ ਦੀ ਰਹਿਣਗੇ ਉਹ। ਅੱਜ ਤੋਂ ਪੰਜ ਸੌ ਸਾਲ ਬਾਅਦ ਵੀ ਉਹਨਾਂ ਦੇ ਮੇਲੇ ਲੱਗਦੇ ਰਹਿਣਗੇ, ਉਹਨਾਂ ਦੀਆਂ ਬਰਸੀਆਂ ਤੇ, ਉਹਨਾਂ ਦੇ ਜਨਮ ਦਿਨਾਂ ਤੇ। ਸੋ ਸੱਚ ਜਿਹੜਾ ਹੈ ਉਹਦਾ ਕੋਈ ਬੈਂਕ ਬੈਲੈਂਸ ਨਹੀਂ ਹੁੰਦਾ।
ਤਾਂ ਬੈਂਕ ਬਿੱਲ ਤਾਂ ਬੜੇ ਬੜੇ ਆਏ, ਕਰੋੜਾਂ ਖਰਬਾਂ ਪਤੀ ਆ ਕੇ ਤੁਰ ਗਏ, ਕੋਈ ਜਾਣਦੇ ਨਹੀਂ, ਭੁੱਲ ਗਏ ਸਾਰੇ ਲੋਕ। ਸੋ ਆਪਣਾ ਅਹਿਮੀਅਤ ਜ਼ਰੂਰ ਬਣਾਓ, ਜਿੱਥੇ ਹੈਗੇ ਹੋ ਉਸ ਦਫ਼ਤਰ 'ਚ, ਜਿੱਥੇ ਹੈਗੇ ਹੋ ਉਸ ਕਲਾਸ 'ਚ ਤੁਹਾਡੀ ਇੰਪੋਰਟੈਂਸ ਹੋਣੀ ਚਾਹੀਦੀ ਹੈ। ਐਲਨ ਮਸਕ ਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਰਿਜ਼ਾਈਨ ਕਰਤਾ ਉਹਨੇ। ਐਲਨ ਮਸਕ ਕੋਲੇ ਲੈ ਕੇ ਆ ਗਈ, ਕਹਿੰਦੀ ਮੈਂ ਰਿਜ਼ਾਈਨ ਕਰਨਾ। ਕਹਿੰਦਾ ਅੱਛਾ, ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੀ ਹੈ? ਕਹਿੰਦੇ ਮੇਨ ਹੈੱਡ ਆਫਿਸ 'ਚ ਕਰਦੀ ਹਾਂ। ਠੀਕ ਹੈ, ਕਹਿੰਦਾ ਰਿਜ਼ਾਈਨ ਰੱਖ ਲਿਆ। ਕਹਿੰਦਾ ਤੇ ਮੈਂ ਬਾਅਦ 'ਚ ਡਿਸੀਜਨ ਲਊਂਗਾ, ਆ ਇੱਕ ਲੱਖ ਲੱਖ ਡਾਲਰ ਲੈ ਲਾ, ਵਰਲਡ ਟੂਰ ਲਾਇਆ, ਫਿਰ ਆ ਕੇ ਫੈਸਲਾ ਕਰ ਲਾਂਗੇ। ਉਹਨੇ ਆਖਿਆ ਇਹ ਵਧੀਆ ਕੰਮ ਹੋ ਗਿਆ, ਨਾਲੇ ਤਾਂ ਮੇਰਾ ਅਸਤੀਫਾ ਹੋ ਗਿਆ, ਨਾਲੇ ਲੱਖ ਡਾਲਰ ਮੈਨੂੰ ਵੈਸੇ ਹੀ ਮਿਲ ਗਿਆ। ਵਰਲਡ ਟੂਰ ਤੇ ਨਿਕਲ ਗਈ। ਡੇਢ ਕੁ ਮਹੀਨੇ ਬਾਅਦ ਦੁਨੀਆ ਘੁੰਮ ਕੇ ਆ ਗਈ। ਆ ਕੇ ਕਹਿੰਦੀ ਜੀ ਮੈਂ ਉਹੀ ਆ, ਮੇਰੇ ਰਿਜ਼ਾਈਨ ਬਾਰੇ ਕਰੋ ਫੈਸਲਾ। ਉਹ ਕਹਿੰਦਾ ਹਾਂ ਆ ਪਿਆ ਰਿਜ਼ਾਈਨ ਤੇਰਾ, ਅਸੈਪਟਡ, ਰਿਜ਼ਾਈਨ ਮੰਨ ਲਿਆ ਤੇਰਾ। ਉਹ ਕਹਿੰਦੀ ਜੀ ਜੇ ਐਕਸੈਪਟ ਹੀ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ, ਡੇਢ ਮਹੀਨਾ ਮੈਨੂੰ ਉੱਧਰ ਭੇਜਤਾ, ਫਿਰ ਡੇਢ ਮਹੀਨੇ ਬਾਅਦ ਫੈਸਲਾ ਉਹੀ ਲਿਆ ਵੀ ਅਸੈਪਟਡ। ਐਲਨ ਮਸਕ ਕਹਿੰਦਾ ਜਦੋਂ ਤੂੰ ਰਿਜ਼ਾਈਨ ਕਰਨ ਆਈ ਸੀ ਉਦੋਂ ਮੈਨੂੰ ਪਤਾ ਨਹੀਂ ਸੀ ਤੂੰ ਤੇਰੀ ਮੇਰੇ ਦਫ਼ਤਰ 'ਚ ਅਹਿਮੀਅਤ ਕੀ ਹੈ, ਇੰਪੋਰਟੈਂਸ ਕੀ ਹੈ। ਕਹਿੰਦਾ ਮੈਂ ਤੈਨੂੰ ਭੇਜਤਾ, ਜੇ ਕਹਿੰਦਾ ਤੂੰ ਚਾਰ ਪੰਜ ਦਿਨ ਗੈਰ ਹਾਜ਼ਰ ਰਹਿੰਦੀ ਤਰਥੱਲੀ ਮੱਚ ਜਾਣੀ ਚਾਹੀਦੀ ਸੀ, ਜੇ ਤੇਰੀ ਇੰਪੋਰਟੈਂਸ ਹੁੰਦੀ ਕੋਈ ਦਫ਼ਤਰ 'ਚ। ਮੈਨੂੰ ਦਫ਼ਤਰ ਵੱਲੋਂ ਆਉਣੇ ਸੀ ਫੋਨ ਵੀ ਸਰ ਉਹ ਆਈ ਨਹੀਂ, ਉਹਦੇ ਬਿਨਾਂ ਕੰਮ ਨਹੀਂ ਚੱਲ ਰਿਹਾ, ਉਹਨੂੰ ਬੁਲਾਓ। ਕਹਿੰਦਾ ਮੈਂ ਤੈਨੂੰ ਵਾਪਸ ਬੁਲਾ ਲੈਣਾ ਸੀ ਵਰਲਡ ਟੂਰ ਤੋਂ। ਕਹਿੰਦਾ ਡੇਢ ਮਹੀਨਾ ਹੋ ਗਿਆ ਤੇਰੇ ਬਾਰੇ ਮੈਨੂੰ ਕੋਈ ਪੁੱਛਣ ਹੀ ਨਹੀਂ ਆਇਆ, ਨਾ ਦੱਸਣ ਆਇਆ। ਕਹਿੰਦਾ ਤੇਰਾ ਇਹਦਾ ਮਤਲਬ ਤੇਰੀ ਕੋਈ ਅਹਿਮੀਅਤ ਹੀ ਹੈ ਨਹੀਂ, ਚੱਲ ਜਾ। ਸੋ ਅਹਿਮੀਅਤ ਆਪਣੀ ਜ਼ਰੂਰ ਬਣਾਓ, ਤੁਹਾਡੇ ਬਿਨਾਂ ਸਰੇ ਨਾ ਕਿਤੇ, ਇੰਨੀ ਕੁ ਇੰਪੋਰਟੈਂਸ ਤਾਂ ਹੋਵੇ ਨਾ ਕਿ ਤੁਹਾਡੀ ਘਾਟ ਮਹਿਸੂਸ ਹੋਵੇ। ਪੜ੍ਹੋ, ਲਿਖੋ, ਵਧੋ, ਤਰੱਕੀਆਂ ਕਰੋ, ਮੰਜ਼ਲਾਂ, ਵੱਡੀਆਂ ਵੱਡੀਆਂ ਕੁਰਸੀਆਂ, ਵੱਡੇ ਵੱਡੇ ਅਹੁਦੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ ਕਿਉਂਕਿ ਬਹੁਤ ਸਾਰੇ ਕਲਾਕਾਰ, ਮੈਨੂੰ ਪਤਾ ਹੈ ਬਤੌਰ ਕਲਾਕਾਰ ਸਟੇਜ ਦੇ ਪਿਛਲੇ ਪਾਸੇ ਇੰਤਜ਼ਾਰ ਕਰਨਾ ਬਹੁਤ ਔਖਾ ਹੋ ਜਾਂਦਾ, ਸੋ ਉਹਨਾਂ ਨੇ ਪਰਫਾਰਮ ਕਰਨਾ ਹੈ। ਮੈਂ ਇੱਕ ਵਾਰੀ ਫੇਰ ਸਾਰੇ ਸਾਡੇ ਯੂਥ ਨੂੰ, ਸਾਰੇ ਸਾਡੇ ਆਉਣ ਵਾਲੇ ਫਿਊਚਰ ਨੂੰ ਮੈਂ ਬਹੁਤ ਬਹੁਤ ਜੀ ਉਹ ਬਾਤ ਕਰ ਲਾਂਗੇ। ਸੋ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਤਰੱਕੀਆਂ ਸਾਰੇ ਇੰਸਟੀਟਿਊਸ਼ਨਸ ਨੇ ਕਰਨੀਆਂ ਨੇ, ਜਿਵੇਂ ਜਿਵੇਂ ਹੋਈ ਜਾਊਗਾ ਤੁਹਾਨੂੰ ਅਸੀਂ ਬੈਸਟ ਜਿਹੜੇ ਫੈਸਿਲਿਟੀਆਂ ਦੇਵਾਂਗੇ। ਜਿਹੜਾ ਰਨਵੇ ਹੈ, ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਉਹ ਜਹਾਜ਼ ਨੂੰ ਮੌਕਾ ਹੀ ਦਿੰਦਾ ਹੁੰਦਾ ਬਸ। ਅੱਗੇ ਤਾਂ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਹੈ ਕਿ ਕਿੱਡੀ ਕਿੰਨੀ ਕੁ ਉੱਚੀ ਫਲਾਈਟ ਲੈਣੀ ਹੈ। ਪਰ ਜਹਾਜ਼ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਉੱਚਾ ਹੋ ਕੇ ਹੰਕਾਰ ਨਾ ਕਰੇ ਵੀ ਮੈਂ ਰਨਵੇ ਤੋਂ ਬਹੁਤ ਵੱਡਾ ਹੋ ਗਿਆ। ਲੈਂਡਿੰਗ ਵੀ ਕਰਨੀ ਹੁੰਦੀ ਹੈ, ਉਤਰਨਾ ਵੀ ਹੁੰਦਾ ਹੈ, ਉਹਦੇ ਵਾਸਤੇ ਵੀ ਰਨਵੇ ਚਾਹੀਦਾ ਹੁੰਦਾ। ਨਹੀਂ ਕ੍ਰੈਸ਼ ਲੈਂਡਿੰਗ ਹੁੰਦੀ ਹੈ ਨਾ, ਫਿਰ ਟੁਕੜਿਆਂ 'ਚ ਹੁੰਦਾ, ਟੁਕੜਿਆਂ 'ਚ ਵੀ ਇੱਕ ਟੁਕੜਾ ਉਧਰੋਂ ਲੱਭਿਆ, ਇੱਕ ਉਧਰੋਂ ਲੱਭਿਆ। ਸੋ ਇਸ ਕਰਕੇ ਆਪਣੀ ਧਰਤੀ ਨਾਲ ਜੁੜੇ ਰਹੋ, ਆਪਣੇ ਮਾਪਿਓ ਦੀ ਰਿਸਪੈਕਟ ਕਰੋ, ਆਪਣੇ ਟੀਚਰਾਂ ਦੀ ਰਿਸਪੈਕਟ ਕਰੋ, ਤਰੱਕੀਆਂ ਤੁਹਾਡੇ ਕਦਮਾਂ 'ਚ ਆਉਣਗੀਆਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ।